ਅਭਿਆਸਾਂ ਪਾ ਕਰਾਂਗੇ ਮਨ ਟਿਕੇ ਨਾ ਟਿਕੇ ਕਦੀ ਅਭਿਆਸ ਨਹੀਂ ਛੱਡਣਾ ਚਾਹੀਦਾ ਇੱਕ ਵਾਰ ਮੈਂ ਕਿਹਾ ਸੀ ਹੁਣ ਇਹ ਕਹਿ ਦੇਣਾ ਜੇ ਜੇ ਸਮਝ ਨਹੀਂ ਪਈ ਸ਼ਬਦਾਂ ਦੀ ਤੇ ਬਾਣੀ ਦਾ ਕੀ ਫਾਇਦਾ ਨਿਤਨੇਮ ਦਾ ਕੀ ਫਾਇਦਾ ਸਿਮਰਨ ਦਾ ਕੀ ਫਾਇਦਾ ਕੀਰਤਨ ਦਾ ਕੀ ਫਾਇਦਾ ਗੁਰਦੁਆਰ ਇੰਨੀ 네ਗੇਟਿਵਿਟੀ ਆ ਗਈ ਕਮਾਲ ਦੀ ਗੱਲ ਮੈਂ ਤਾਂ ਕਈ ਵਾਰੀ ਸੋਚਣਾ ਇੱਕ ਦਿਨ ਮੈਂ ਕਿਹਾ ਕੋਈ ਇਹੀ ਪੁੱਛ ਲਓ ਵੀ ਨਹੀਂ ਫਾਇਦਾ ਨਹੀਂ ਫਾਇਦਾ ਇਹ ਪੁੱਛ ਲਓ ਸਾਡੇ ਜੰਮਣ ਦਾ ਕੀ ਫਾਇਦਾ ਇਹਦਾ ਵੀ ਕੋਈ ਫਾਇਦਾ ਨਹੀਂ ਮੈਂ ਇੱਕ ਬੇਨਤੀ ਕਰਾਂਗੇ ਨੂੰ ਥੋੜਾ ਜਿਹਾ ਸਾਰੂ ਪੱਖੋ ਲੋ ਜੋ ਮੈਂ ਧਰਮ ਦਾ ਕਰਮ ਕਰ ਰਿਹਾ ਉਹਦਾ ਫਾਇਦਾ ਹੈ ਇਹਨੂੰ ਥੋੜਾ ਜਿਹਾ ਸੁਣੀ ਕਿ ਨਹੀਂ ਰਾਸ ਆਤਾ ਹਾਂ ਕੀ ਮੇਰੀ ਕਮਜ਼ੋਰੀ ਨਹੀਂ ਇਕਾਗਰਤਾ ਬਣੀ ਮੇਰੇ ਮਨ ਦਾ ਖੰਡਾਕ ਪਰ ਫਾਇਦਾ ਜ਼ਰੂਰ ਹੋਏਗਾ ਜ਼ਮੀਨ ਵਿੱਚ ਸੱਟੇ ਕੋਈ ਬੀਜ ਜਦੋਂ ਛੱਟਾ ਦੇਨੇ ਆ ਕਦੀ ਕਿਸੇ ਨੇ ਦੇਖਿਆ ਕਿ ਇਹ ਬੀਜ ਦਾ ਮੂੰਹ ਕਿਹੜੇ ਪਾਸੇ ਵੇ ਅਨਗਿੰਤ ਬੀਜ ਧਰਤੀ ਤੇ ਡਿੱਗਦੇ ਨੇ ਕੋਈ ਖੱਬੇ ਕੋਈ ਸੱਜੇ ਕੋਈ ਨੀਵਾ ਕਿਸੇ ਦਾ ਕਿਸੇ ਪਾਸੇ ਮੂੰਹ ਇੱਕੋ ਜੀ ਬੰਤਰ ਨਾਲ ਕਦੀ ਵੀ ਜ ਨਹੀਂ ਦਿਗਦਾ ਪਿਆਰੋ ਜਿਸ ਤਰ੍ਹਾਂ ਮਰਜੀ ਪੁੱਠਾ ਸਿੱਧਾ ਟੇਡਾ ਬੀਜ ਡਿੱਗ ਪਵੇ ਬੀਜ ਵਿੱਚ એનર્ਜੀ ਹੋਵੇ ਸਈ ਇੱਕ ਦਿਨ ਪੁੱਠੇ ਹੋਏ ਵੀ ਬੀਜ ਜਿਹੜੇ ਨੇ ਧਰਤੀ ਨੂੰ ਪਾੜ ਕੇ ਪੈਦਾ ਹੋ ਜਾਂਦੇ ਆ ਮੇਰੀ ਬੇਨਤੀ ਹੈ ਭਾਵਨਾ ਦੀ એનર્ਜੀ ਹੋਵੇ ਆਸਤਾ ਦੀ એનર્ਜੀ ਹੋਵੇ ਸੁੱਟ ਸੱਡਿਆ ਹੋਇਆ ਪੁੱਠਾ ਸਿੱਧਾ ਜਿਵੇਂ ਮਰਜੀ ਕੁਝ ਜਪੇ ਉਹ ਅਸਰ ਜ਼ਰੂਰ ਕਰੇਗਾ ਅਗਲੀ ਗੱਲ ਥੋੜੀ ਜੀ ਸਿਰ ਬੇਨਤੀ ਕਰਦੇ ਆ ਕਿ ਮਨ ਦੇ ਟਿਕਾ ਲੇ ਇਹ ਭਾਵੇਂ ਮੇਰਾ ਪਰਕਰਨ ਨਹੀਂ ਦੇਖੋ ਜਦੋਂ ਅਸੀਂ ਸਿਮਰਨ ਕਰਨੇ ਮੰਨ ਲਓ ਕੋਣ ਬਾਅਦ ਵਿੱਚ ਵਿੱਚ 2-4 ਮਿੰਟ ਲਾਣੇ ਵਾਹਿਗੁਰੂ ਸ਼ਬਦ ਕਹਿੰਨੇ ਆ ਉਦੋਂ ਚਿੱਤ ਕਿੱਥੇ ਜਾਂਦਾ ਹੈ ਘਰ ਵੀ ਕਹਿੰਨੇ ਆ ਤੇ ਪਤਾ ਨਹੀਂ ਲੱਗਦਾ ਮਨ ਕਿੱਥੇ ਦੌੜਿਆ ਫਿਰਦਾ ਪਰ ਗੁਰਮਖੋ ਯਾਦ ਰੱਖੋ ਜ਼ਬਾਨ ਵਾਹਿਗੁਰੂ ਬੋਲਦੀਏ ਜ਼ਬਾਨ ਬਾਣੀ ਬੋਲਦੀਏ ਜਿਹੜਾ ਮਨ ਵੈ ਚੇਤੇ ਉਹ ਪਤਾ ਨਹੀਂ ਕਈ ਪਾਸੇ ਉਡਾਰੀ ਮਾਰਦਾ ਹੈ ਪਰ ਜੇ ਕਿਤੇ ਇਸ ਨਾਮ ਦੇ ਸ਼ਬਦ ਨੂੰ ਤੇ ਬਾਣੀ ਨੂੰ ਇਕੱਠਿਆਂ ਕਰ ਲੋ ਤੁਸੀਂ ਦੇਖੋਗੇ ਬੜੀ ਇਕਾਗਰਤਾ ਤੇ ਰਸ ਬਣੇਗਾ ਮੈਂ ਉਸ ਦਿਨ ਪਿੱਛੇ ਇੱਕ ਬੇਨਤੀ ਕੀਤੀ ਸੀ ਜ਼ਬਾਨ ਤੋਂ ਕਹਿੰਦੇ ਆ ਵਾਹਿਗੁਰੂ ਪਰ ਜੇ ਵਾਹਿਗੁਰੂ ਸ਼ਬਦ ਕਿਹਾ ਚਿੱਤ ਵਿੱਚ ਖਿਆਲ ਆ ਗਿਆ ਪਲਾਣੇ ਬੰਦੇ ਮੈਨੂੰ ਇਹ ਗੱਲ ਕਹੀ ਸ਼ਬਦ ਤਾਂ ਫਿਰ ਵੀ ਆ ਗਿਆ ਨਾ ਪਾਵੇਂ ਫੁਰਨੇ ਦੇ ਰੂਪ ਚ ਆਇਆ ਕਿਸੇ ਨੇ ਕੋਈ ਸ਼ਬਦ ਬੋਲਿਆ ਕਿਸੇ ਦਾ ਖਿਆਲ ਆ ਗਿਆ ਥੌਟ ਤਾਂ ਫਿਰ ਵੀ ਆ ਗਿਆ ਹੁਣ ਸਮੱਸਿਆ ਇਹ ਵੇ ਕਿ ਜੋ ਕੋਈ ਜ਼ਬਾਨ ਜਪਦੀ ਪਈਏ ਅੰਦਰ ਜਿਹੜਾ ਖਿਆਲ ਪੈਦਾ ਹੋ ਗਿਆ ਉਸ ਖਿਆਲ ਨੂੰ ਕਿਵੇਂ ਮਿਟਣਾ ਹੈ ਉਹ ਖਿਆਲ ਕਿਵੇਂ ਮਰੇਗਾ ਉਸ ਖਿਆਲ ਨੂੰ ਡਾਂਗਾ ਨਾਲ ਨਹੀਂ ਮਾਰ ਸਕਾਂਗੇ ਇਸੇ ਕਰਕੇ ਜਿਨ੍ਹਾਂ ਨੇ ਅੰਦਰ ਦੇ ਫੁਰਨਿਆਂ ਨੂੰ ਫਿਜ਼ੀਕਲ ਤੌਰ ਤੇ ਤਸੀਹੇ ਦੇ ਕੇ ਖਤਮ ਕਰਨ ਦਾ ਯਤਨ ਕੀਤਾ ਗੁਰੂ ਨੇ ਸਵੀਕਾਰ ਹੀ ਨਹੀਂ ਕੀਤਾ। ਸ਼ਰੀਰਕ ਤੌਰ ਤੇ ਫੁਰਨਾ ਮਨ ਚ ਪੈਦਾ ਹੋਇਆ ਤੇ ਕੰਧ ਨੂੰ ਟੱਕਰਾ ਮਾਰੀਆਂ ਜਾਣੀਆਂ ਇਹ ਸ਼ਰੀਰ ਵਿਚਾਰੇ ਨੇ ਕੀ ਕੀਤਾ। ਅੰਦਰ ਕਾਮ ਤੋਂ ਕਾਬੂ ਨਹੀਂ ਆਇਆ ਤੇ ਇੰਦਰੀਆਂ ਨੂੰ ਕੱਟਕੁੱਟ ਕੇ ਖਾਣ ਤੁਰਿਆ ਫਿਰਦਾ ਮੈਂ ਅੱਖਾਂ ਬਾਹਰ ਕਰ ਦਿਤੀਆਂ ਦੀ ਮੇਰੀਆਂ ਅੱਖਾਂ ਮੁੜਕੀਆਂ ਨਹੀਂ ਸਕ ਕੀ ਫਿਰ ਮਨ ਮੁੜ ਜਾਊਗਾ। ਕਸੂਰ ਕੋਈ ਕਰ ਰਿਹਾ ਸਜ਼ਾ ਕਿਸੇ ਨੂੰ ਮਿਲ ਰਹੀ ਅੰਦਰ ਸਮੱਸਿਆ ਆਪਣੇ ਮਨ ਦੀ ਏ ਤੇ ਪਰਿਵਾਰ ਨੂੰ ਛੱਡ ਕੇ ਬੈਠੇ ਮੇਰੇ ਬੱਚੇ ਮੇਰੇ ਰਸਤੇ ਚ ਰੁਕਾਵਟ ਨੇ ਮੈਂ ਫਿਰ ਬੇਨਤੀ ਕਰਾਂ ਅੰਦਰ ਦੇ ਉੱਠੇ ਹੋਏ ਖਿਆਲ ਸ਼ਰੀਰ ਨੂੰ ਤਸੀਹੇ ਦੇ ਕੇ ਹਟ ਕਰਕੇ ਕਦੀ ਨਹੀਂ ਮਰਦੇ ਖੁੰਦੇ ਜੇ ਸੱਪ ਖੁੱਡ ਦੇ ਵਿੱਚ ਲੁਕਾ ਹੈ ਤੇ ਉੱਤੋਂ ਪੱਥਰ ਨਾਲ ਖੁੱਡ ਖੁੱਡ ਸ਼ਬਦ ਆਪਾਂ ਸਮਝਨੇ ਹਨਾ ਬਾਣੀ ਚ ਸ਼ਬਦ ਹੈ ਵਰਮੀ ਜੇ ਖੁੱਡ ਸੱਪ ਮਰ ਗਿਆ ਹੁਣ ਸੱਪ ਤਾਂ ਕੱਢਣ ਜੋਗੇ ਕੋਈ ਨਹੀਂ ਤੇ ਉਤੋਂ ਕਹਿ ਦਿੱਤਾ ਲਿਆਓ ਮਿੱਟੀ ਗੋਈ ਕੋਈ ਤੂੜੀ ਚ ਜਿਹੜੀ ਮਿੱਟੀ ਗੋਂਦੇ ਸਨ ਪਹਿਲਾਂ ਉਤੋਂ ਲੇਪਣ ਕਰ ਦਿਓ ਪੁੱਛੇ ਜੀ ਕਿਉਂ ਕਹਿੰਦਾ ਨਾ ਹੁਣ ਡਰੋ ਕੋਈ ਪਰਵਾਹ ਨਹੀਂ ਮੈਂ ਉਤੋਂ ਖੁੱਡ ਲੇਪ ਦਿੱਤੀਏ ਬੰਦ ਕਰ ਦਿੱਤੀਏ ਯਾਦ ਰੱਖਿਓ ਉਤੋਂ ਖੁੱਡ ਨੂੰ ਪੱਥਰ ਨਾਲ ਵੀ ਬੰਦ ਕਰ ਦਿਓ ਜਿਹੜਾ ਅੰਦਰ ਬੈਠਾ ਉਹ ਨਹੀਂ ਕੋਈ ਨਹੀਂ ਮਰਨਾ ਲੋੜ ਤਾਂ ਜਿਹੜਾ ਅੰਦਰ ਬੈਠਾ ਉਹਨੂੰ ਮਾਰੀਏ ਅੱਜ ਧਰਮ ਦੀ ਦੁਨੀਆ ਚ ਯਾਦ ਰੱਖਿਓ ਅਸੀਂ ਬਾਹਰ ਦੇ ਪਹਿਰਾਵੇ ਪਾ ਕੇ ਸਿਰਫ ਤੇ ਸਿਰਫ ਮੈਨੂੰ ਬਖਸ਼ ਦਿਓ ਅਸੀਂ ਖੁੱਡਾਂ ਹੀ ਬੰਦ ਕਰੀ ਫਿਰਨੇ ਆ ਪਰ ਅੰਦਰ ਵਾਲਾ ਮਨ ਮਾਤਾ ਉਸੇ ਤਰ੍ਹਾਂ ਡੰਗ ਮਾਰਦਾ ਹੈ ਬਾਹਰ ਦੀਆਂ ਖੁੱਡਾਂ ਨਾਲ ਅੰਦਰ ਦਾ ਸਭ ਮਰ ਜੂਗਾ ਗੁਰੂ ਸਾਹਿਬ ਨੇ ਕਿਹਾ ਵਰਮੀ ਮਾਰੀ ਸਾਪ ਨਾ ਮਰੀ ਨਾਮ ਨਾ ਸੁਣੀ ਡੋਰਾ ਮੇਰੀ ਬੇਨਤੀ ਇਹਨੂੰ ਕਿਵੇਂ ਚੱਲੋ ਇੱਕ ਸਾਧਨਾ ਵਾਲਾ ਪਾਖੇ ਤੇ ਇੱਕ ਮੈਂ ਬੇਨਤੀ ਤਾ ਨੂੰ ਕਰਾਂਗਾ ਚੱਲੋ ਸਾਡੇ ਗੁਰਮਤਿ ਵਿੱਚ ਹੈ ਉਠਿਤ ਬੈਠ ਦਸੋਵਤ ਨਾਮ ਕੋ ਨਾਨਕ ਜਨ ਕੈ ਸਦ ਕਾਮ ਜਾ ਸਾਹਿਬ ਨੇ ਕਿਹਾ ਕਿ ਉੱਠਦੇ ਆ ਬੈਠਦੇ ਆ ਜਾਗਦੇ ਆ ਸੁੱਤਦੇ ਆ ਹੱਥ ਪਾਓ ਕਰ ਕੰਮ ਸਭ ਚੀਤ ਨਰਿੰਦਰਨ ਨਾਲ ਜੇ ਇਸ ਅਵਸਥਾ ਤੇ ਨਹੀਂ ਮਨ ਪਹੁੰਚਿਆ ਤੇ ਮਹੀਨੇ ਚ ਘੱਟੋ ਘੱਟ ਇੱਕ ਦਿਨ ਪੂਰਾ ਗੁਰੂ ਲਈ ਕੱਢ ਲਈਏ ਅੱਜ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮ ਤੱਕ ਮੈਂ ਕੇਵਲ ਗੁਰੂ ਗੁਰੂ ਹੀ ਜਪਣਾ ਹੈ ਫਿਰ ਸਮਝ ਪੈਗੀ ਟਿਕੇਗਾ ਕਿ ਨਹੀਂ ਕਿਉਂਕਿ ਕਾਲਾ ਬੜਾ ਪਿੰਦਾ ਯਾਦ ਰੱਖਿਓ ਮੂਵੀ ਵੇਖਦੇ ਆ ਉਹਨਾਂ ਨਹੀਂ ਜੇ ਅੱਖ ਦਾ ਜਿੰਨਾ ਸੁਖਮਨੀ ਸਾਹਿਬ ਪੜ੍ਹਦੇ ਆ ਭੱਜਦਾ ਵੀ ਕੰਮ ਨਿਭੜੇ ਫਟਾਫਟ ਮੈਂ ਇਹ ਇਸ ਇਹਨੂੰ ਮਜ਼ਾਕ ਚ ਨਾਲ ਜਾਓ ਸਾਡੇ ਮਨ ਦੀ ਵਸਤ ਹੈ ਫਿਰ ਅਗਲੀ ਗੱਲ ਮਲੀਡ ਇਨਾਂ ਗੰਦਾ ਇਨਾਂ ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ ਗੁਰਦੁਆਰੇ ਬੈਠਾ ਹੋਇਆ ਬੰਦਾ ਆਪਣੇ ਖਾਤ ਚ ਨੋਟਬੁੱਕ ਕਾਪੀ ਲੈ ਕੇ ਬੈਠਾ ਹੋਇਆ ਤੈਨੂੰ ਪੁੱਛੋ ਇਮਾਨਦਾਰੀ ਨਾਲ ਸੰਗਤ ਨੂੰ ਵੇਖ ਕੇ ਜਿਹੜੇ ਤੇਰੇ ਅੰਦਰ ਫੁਰਨੇ ਪੈਦਾ ਹੋਏ ਨੇ ਲਿਖ ਕੇ ਆਪ ਹੀ ਕੱਲਾ ਪੜ੍ਹ ਲਵੀਂ ਫਰਸਾ ਕੇਗਾ ਬੜੀ ਤਰਾਸਦੀ ਇਹਦੀ ਇਹਨੂੰ ਇਹਨੂੰ ਕਿਵੇਂ ਕਾਬੂ ਕਰੀ ਆਖਰ ਗੁਰਬਾਣੀ ਸਾਡੇ ਕੋਲ ਹੈ ਮੈਂ ਤਾਂ ਸਿਰਫ ਇੰਨੀ ਕੋਈ ਗੱਲ ਕਾਹਾਂਗਾ ਇੱਕ ਰਾਤ ਹੀ ਮਨਾ ਕੱਟ ਹੁਣ ਇਹਦਾ ਅਰਥ ਇਹ ਨਾ ਕਰਿਓ ਭਾਈ ਸਾਹਿਬ ਰਾਤ ਦੇ ਜਗਰਾਤਿਆਂ ਦੀ ਗੱਲ ਕਰ ਗਏ ਕਿਉਂਕਿ ਮੈਨੂੰ ਪਤਾ ਹੈ ਕਥਾ ਦੀ ਵੀ ਤੱਸਰੀ ਹੋਣੇ ਨੇ ਗੁਰੂ ਸਾਹਿਬ ਬਾਣੀ ਚ ਕਹਿੰਦੇ ਆ ਕਹਿਣ ਲੱਗੇ ਕਰਮਹੀਣ ਧਨ ਕਰੈ ਬੇਨੰਤੀ ਕਦ ਨਾਨਕ ਆਵੈ ਵਾਰੀ ਸਭ ਸੁਹਾਗਣ ਮਾਣੇ ਰਲੀਆਂ ਇੱਕ ਦੇਵੋ ਰਾਤ ਮਰਾਰੀ ਇੱਕ ਰਾਤ ਦੇ ਦੇ ਪਰ ਹਾਂ ਇੱਕ ਤਜਰਬਾ ਜ਼ਰੂਰ ਕੀ ਕਰਨ ਦਾ ਯਤਨ ਕੀਤਾ ਇਹਨੂੰ ਖੋਮੇ ਚ ਨਲ ਜਾਇਓ ਨਾ ਕਿ ਨਾ ਕੋਈ ਮੈਂ ਬੜੇ ਵੱਡੇ ਉੱਚੀ ਸੁਰ ਦਾ ਮਾਲਕ ਹਾਂ ਪਰ ਇੱਕ ਪੱਕਾ ਜੇ ਤੁਸੀਂ ਉਸ ਤਰ੍ਹਾਂ ਨੀਂਦ ਵਿੱਚ ਜਾਗੋ ਤੇ ਸਵੇਰ ਸਿਰ ਪੀੜ ਕਰੇਗਾ ਬੁਰਾ ਹਾਲ ਸਾਰੀ ਰਾਤ ਕਿਤੇ ਗੁਰੂ ਗੁਰੂ ਜਪਦੇ ਰਹੋ ਸਵੇਰੇ ਇੰਜ ਲੱਗੇਗਾ ਜਿਵੇਂ ਸਾਰਾ ਭਾਰ ਹੀ ਉਤਰ ਗਿਆ ਕਿਉਂਕਿ ਸ਼ਬਦ ਚ ਉਹ એનર્ਜੀ ਵਰਤੀ ਬਖਸ਼ਿਸ਼ ਵਰਤੀ ਮਨ ਨੂੰ ਟਿਕਾਉਣੀ ਮੈਂ ਖੇਨ ਵਿਚਾਰ ਚੋਂ ਨਿਕਲਿਆ ਫਿਰ ਵਿਚਾਰ ਚ ਰਹਾਂਗਾ ਕਿ ਸ਼ੁਕਰਾਨੇ ਦਾ ਅਰਥ ਜਿਹੜਾ ਮੈਂ ਬੇਨਤੀ ਕਰ ਰਿਹਾ ਕੇਵਲ ਸੁਖਾਂਤ ਨਹੀਂ ਦੁਖਾਂਤ ਵੀ ਹੈ ਪਾਣਾ ਵੀ ਸ਼ੁਕਰਾਨਾ ਹੈ ਸੁੱਖ ਵੀ ਸ਼ੁਕਰਾਨਾ ਹੈ ਅਸੀਂ ਵਹਿਗੁਰੂ ਜਪਨੇ ਅੰਦਰ ਥਾਟ ਆ ਗਿਆ ਖਿਆਲ ਆ ਕੇ ਸਾਨੂੰ ਇੰਡੀਆ ਲੈ ਗਿਆ ਬਿਜ਼ਨਸ ਚ ਲੈ ਗਿਆ ਬੱਚਿਆਂ ਚ ਲੈ ਗਿਆ ਹੁਣ ਉਸ ਖਿਆਲ ਨੂੰ ਫਿਜ਼ੀਕਲ ਤੌਰ ਤੇ ਤਸੀਹ ਦੇ ਕੇ ਕਿਵੇਂ ਖਤਮ ਕਰਾਂਗੇ ਇਨੂੰ ਬਾਬਾ ਸਾਹਿਬ ਨੇ ਬਾਣੀ ਚ ਕਿਹਾ ਫਰੀਦ ਸਾਹਿਬ ਨੇ ਕਿਹਾ ਕਿ ਤਨ ਤਪੈ ਤਨੂਰ ਜਿਉ ਬਲਨ ਖੱਡ ਬਲਨ ਪੈਰੀ ਥੱਕਾਂ ਸਿਰ ਜੁਲਾ ਜੀਮੂ ਜੇ ਮੂਹ ਪਰੀ ਮਿਲਾਂ ਕਹਿੰਦੇ ਨੇ ਪਿਆਰੇ ਨੂੰ ਮਿਲਣਾ ਖੈ ਤੰਦੂਰ ਤਪਾਈ ਬੈਠੇ ਆ ਆਪਣਾ ਪਿਆਰਿਆ ਬੀਬੀਆਂ ਦੁਨੀਆਂ ਦੇ ਲੋਕ ਤੰਦੂਰ ਤਪਾਉਂਦੇ ਨੇ ਵਿੱਚ ਕੋਲੇ ਲੱਕੜਾਂ ਤੇ ਬਲਨ ਫੂਕਦੇ ਨੇ ਅਸੀਂ ਤਾਂ ਤੇਰੀ ਮੁਹੱਬਤ ਵਿੱਚ ਤੈਨੂੰ ਮਿਲਣ ਵਾਸਤੇ ਸੰਗੀਰ ਦੇ ਤੰਦੂਰ ਦੇ ਵਿੱਚ ਖੱਡੀਆਂ ਫੂਕੀ ਬੈਠੇ ਆ ਬੜਾ ਬੜਾ ਠੱਕਾ ਹੈ ਜੀ ਸ਼ਰੀਰ ਨਾ ਤਨ ਤਪੇ ਤਨੂਰ ਜੋ ਬਲਨ ਖੱਡ ਬਲਨ ਹੱਡੀਆਂ ਬਾਲ ਦਿੱਤੀਆਂ ਬਲਨ ਦੀ ਤਰ੍ਹਾਂ ਪੈਰੀ ਠੱਕਾ ਸਿਰ ਝੁਲਾ ਝੁਲਾਦਰ ਤੇ ਚੱਲਣਾ ਜਿਹਨੂੰ ਸ਼ਬਦ ਆਇਆ ਕਿ ਪੰਧ ਝੁਲੰਦੜੀ ਤੁਰਨਾ ਪੈਰ ਥੱਕ ਜਾਣ ਮੈਂ ਸਿਰ ਪਰਨੇ ਹੋ ਕੇ ਤੁਰਾਂ ਪੈਰੀ ਠੱਕਾ ਸਿਰ ਝੁਲਾ ਜੇਮੂ ਪ੍ਰੀ ਮਿਲਨ ਅੱਗੇ ਮਹਾਰਾਜ ਕਹਿੰਦੇ ਨਹੀਂ ਖਿਆਲ ਪੈਦਾ ਕਰ ਤੂੰ ਆਪਣੇ ਅੰਦਰ ਮੋਕਲ ਲੈ ਤਨ ਨਾ ਤਪਾਏ ਤਨੂਰ ਜਿਉਂ ਬਲਨ ਖਾਡਨਾ ਬਾਲ ਇਹਦੇ ਚ ਫਿਜ਼ੀਕਲ ਦੁੱਖ ਨੂੰ ਸਿੱਖੀ ਚ ਸਰੀਰ ਨੂੰ ਤਪਾਣਾ ਕੋਈ ਥਾਂ ਨਹੀਂ ਪਰ ਇਹਦੇ ਅਰਥ ਵੀ ਗਲਤ ਨਾ ਕਰਿਓ ਹੁਣ 10 ਵਜੇ ਤੱਕ ਘਰਾੜੇ ਮਾਰਦਾਰੇ ਨਾਲ ਕਹੀ ਜਾਂ ਬਾਬਾ ਜੀ ਹੱਟ ਯੋਗ ਨੂੰ ਨਹੀਂ ਮੰਨਦੇ ਦੇਖੋ ਅਸੀਂ ਅਰਥ ਗਲਤ ਕਰਨ ਲੱਗ ਪਏ ਸਤਿਗੁਰੂ ਨੇ ਸ਼ਬਦ ਵਰਤਿਆ ਕਹਿਣ ਲੱਗੇ ਤਨ ਨਾ ਤਪਾਏ ਤਨੂਰ ਜਿਉ ਬਲਨ ਖਾਡਨਾ ਬਾਲ ਸਿਰ ਪੈਰੀ ਕਿਆ ਫੇੜਿਆ ਅੰਦਰ ਪਰੀ ਸੰਭਾਲ ਤੇ ਨਿਕਾਲ ਦੋਵਰੀ ਸਲੋਕ ਹੈ ਅੰਦਰ 프리 ਨਿਹਾਲ ਸਮਾਲ ਕੀ ਹੈ ਫਿਰ ਬੇਨਤੀ ਮੰਨ ਲੋ ਅਸੀਂ ਕੱਲੇ ਸ ਅਭਿਆਸ ਕਰਨੇ ਖ ਅਭਿਆਸ ਤੋਂ ਬਿਨਾ ਸੰਪੂਰਨਤਾ ਨਹੀਂ ਮਿਲਦੀ ਨਾਮ ਨੂੰ ਮਜ਼ਾਕ ਚ ਨਾ ਜਾਈਏ ਕਿਉਂਕਿ ਮਜ਼ਾਕ ਤਾਂ ਬਣ ਗਿਆ ਇਹਦਾ ਇਹਨੂੰ ਇਹਦੇ ਥੱਲੇ ਲੋਕਾਂ ਨੇ ਰੱਜ ਕੇ ਦੁਕਾਨਾਂ ਚਲਾਈਆਂ ਵਾਹਿਗੁਰੂ ਜੀ ਤਾਂ ਹੀ ਤਾਂ ਜਗਿਆ ਸੁ ਸ਼ੱਕ ਕਰੀ ਬੈਠੇ ਦੇਖੋ ਨਾਮ ਜੇਕ ਬੰਦਾ ਬੱਚਾ ਵਿਦਿਆ ਪੜ ਰਿਹਾ ਹੈ ਹੱਥਾਂ ਨੂੰ ਲਿਖਣ ਦੀ ਜਾਂਚ ਪਹਿਲੇ ਦਿਨ ਤੇ ਨ ਆ ਗਈ ਕਿੰਨੇ ਦਿਨ ਹੱਥ ਠਿੜਕੇ ਫਿਰ ਲਿਖਣ ਦੀ ਜਾਂਚ ਆਈ ਕੰਪਿਊਟਰ ਤੇ ਤੁਸੀਂ ਬੈਠਿਓ ਪਹਿਲੇ ਦਿਨ ਤਾਂ ਨਹੀਂ ਜਾਂਚ ਆ ਗਈ ਕਿੰਨੇ ਸਾਲ ਜ਼ਿੰਦਗੀ ਦੇ ਰਾਤਾਂ ਜਾਗ-ਜਾਗ ਕੇ ਲਾਈਆਂ ਫਿਰ ਕੋਈ ਇੰਜੀਨੀਅਰ ਬਣਿਆ ਕੰਪਿਊਟਰ ਦਾ ਮਾਹਿਰ ਬਣਿਆ ਗੋਲੀ ਚਲਾਣ ਦੀ ਜਾਂਚ ਪਹਿਲੇ ਦਿਨ ਨਹੀਂ ਆਉਂਦੀ ਸੋ ਜਿਹਨੂੰ ਬੜਾ ਅਭਿਆਸ ਕਰਨਾ ਪੈਂਦਾ ਦੁਨੀਆ ਦੀ ਹਰ ਚੀਜ਼ ਵਿੱਚ ਪਰਫੈਕਟ ਓਨਲੀ ਇਨਾ ਅਭਿਆਸ ਕਰਨਾ ਪੈਂਦਾ ਹੈ ਨਾਮ ਨੂੰ ਤਾਂ ਸਾ ਫालतू ਜਾ ਸਮਝਿਆ ਗੁਰਦੁਆਰੇ ਸਤਨਾਵ ਵੈਗਰੂ ਕੀਤਾ ਸਾਡੀ ਗੱਲ ਕਿਉਂ ਨਹੀਂ ਬਣੀ ਇਹਨੂੰ ਕਿਤੇ ਦੁਨੀਆ ਦੀ ਵਿਦਿਆ ਦੀ ਤਰ੍ਹਾਂ ਹੀ ਪ੍ਰੈਕਟਿਸ ਕਰੋ ਪਿਆਰਿਓ ਦੁਨੀਆ ਦੀ ਵਿਦਿਆ ਦੀ ਪ੍ਰੈਕਟਿਸ ਕਰੀਏ ਤੇ ਢਿੱਡ ਦੀ ਰੋਟੀ ਚੱਲਦੀ ਏ ਨਾਮ ਦੀ ਪ੍ਰੈਕਟਿਸ ਕਰਾਂਗੇ ਤੇ ਰੱਬ ਦੇ ਘਰ ਵਿੱਚ ਥਾਂ ਮਿਲੇਗੀ ਅਭਿਆਸ ਤੋਂ ਬਿਨਾ ਨਹੀਂ ਹੁਣ ਉਸ ਉਸ ਜਿਹੜਾ ਫੁਰਨਾ ਉੱਠਿਆ ਨਾ ਫਿਰ ਬੇਨਤੀ ਕਰਾਂ ਆਈ ਹੈ ਕਿ ਸਿਮ ਜ਼ਬਾਨ ਕਹਿੰਦੀ ਵਹਿਗੁਰੂ ਮਨ ਕੁਛ ਹੋਰ ਕਹਿੰਦਾ ਹੁਣ ਉਸ ਫੁਰਨੇ ਨੂੰ ਮਾਰਨ ਵਾਸਤੇ ਫੁਰਨਾ ਹੀ ਚਾਹੀਦਾ ਹੈ ਥਾਟ ਥਾਟ ਨਾ ਖਤਮ ਹੋਏਗਾ ਵਿਚਾਰ ਵਿਚਾਰ ਨਾਲ ਮਰੇਗੀ ਇਸੇ ਨੂੰ ਗੁਰੂ ਨੇ ਬਾਣੀ ਚ ਕਿਹਾ ਮਨ ਕੀ ਨਾਲ ਝਗੜਾ ਮਨ ਕੀ ਨਾਲ ਸਾਥ ਮਨ ਕੀ ਮੰਝ ਸਮਾਏ ਇਹ ਇਹ ਤਿੰਨ ਤਿੰਨ ਗੱਲਾਂ ਬਣੇ ਕਮਾਲ ਦੀਆਂ ਸਾਡੇ ਪੰਜਾਬ ਦੇ ਕਲਚਰ ਦੀਆਂ ਮਨ ਕੀ ਨਾਲ ਝਗੜਾ ਜਦੋਂ ਪਿੰਡ ਚ ਲੜਾਈ ਹੋ ਜਾਂਦੀ ਸੀ ਤੇ ਅਕਸਰ ਪਿੰਡ ਦੇ ਸਿਆਣੇ ਲੋਕ ਕਹਿੰਦੇ ਸਨ ਗੁਨਾਹ ਕਰਨ ਵਾਲੇ ਨੂੰ ਸੱਤ ਚ ਬੁਲਾਓ ਜਿੱਥੇ ਪੰਚਾਇਤ ਬੈਠਦੀ ਸੀ ਸੱਤ ਚ ਬੁਲਾਓ ਜਦੋਂ ਸੱਤ ਚ ਆਉਂਦਾ ਸੀ ਤੇ ਉਦੋਂ ਆਪਣੀ ਗਲਤੀ ਸਹਕਾਰਨਾ ਤੇ ਸੱਤ ਚ ਆਇਆ ਹੋਇਆ ਗਲਤੀ ਸਹਕਾਰ ਕੇ ਵਿਛੜਿਆਂ ਨਾਲ ਦੁਬਾਰਾ ਮਿਲ ਜਾਂਦਾ ਸੀ ਕਹਿੰਦੇ ਜਦੋਂ ਸਿਮਰਨ ਕਰਨਾ ਮਨ ਨਾਲ ਹੀ ਝਗੜਾ ਕਰ ਤੇ ਮਨ ਦੀ ਪੰਚਾਇਤ ਵਿੱਚ ਹੀ ਮਨ ਨੂੰ ਖੜਿਆ ਕਰ ਫਿਰ ਬੇਨਤੀ ਕਰਾਂਗਾ ਆਪ ਸਮਝੋਗੇ ਜ਼ਰੂਰ ਮੇਰੀ ਇਸ ਗੱਲ ਨੂੰ ਇਹ ਨਾ ਸਮਝਿਏ ਵੀ ਐਵੇਂ ਛੱਡੀ ਜਾਂਦੇ। ਮਨ ਕੀ ਨਾਲ ਝਗੜਾ ਮਨ ਕੀ ਨਾਲ ਸੱਤ ਮਨ ਕੀ ਮੰਜ ਕਮਾਏ ਮਨ ਕੀ ਮਾਇ ਸਮਾਹੇ ਜਦੋਂ ਫੁਰਨਾ ਬੋਲਿਆ ਵਾਹਿਗੁਰੂ ਤੇ ਯਾਦ ਆ ਗਿਆ ਕਿਸੇ ਦੀ ਵੀ ਫਲਾਣਾ ਬੰਦਾ ਮੇਰਾ ਵਿਰੋਧੀ ਆਉਂਦ ਉਹਦੋਂ ਯਾਦ ਹੀ ਦੋ ਹੁੰਦੇ ਨਹੀਂ ਜਾਂ ਮਿੱਤਰ ਹੁੰਦੇ ਨਹੀਂ ਜਾਂ ਦੁਸ਼ਮਣ ਚੇਤੇ ਹੁੰਦੇ ਆ। ਜਾਂ ਨਫ਼ਰਤ ਜੈਲਸ ਨਿਕਲਦੀ ਹੈ ਜਾਂ ਮੋਹ ਨਿਕਲਦਾ ਹੈ। ਇਸ ਤਰ੍ਹਾਂ ਹੀ ਜਦ ਪਰਵਾਰ ਦਾ ਮੌਪਜਦਾ ਜਾਂ ਵਿਰੋਧੀਆਂ ਪ੍ਰਤੀ ਈਰਖਮ ਦੇ ਫੁਰਨੇ ਨਿਕਲਦੇ ਹੁਣ ਉਸ ਫੁਰਨੇ ਨੂੰ ਫੁਰਨੇ ਨਾਲ ਕਿਵੇਂ ਕਟਿਏ ਮੰਨ ਲਓ ਕਿ ਫੁਰਨਾ ਕਿਸੇ ਪ੍ਰਤੀ ਮਾੜਾ ਆ ਗਿਆ ਜ਼ਬਾਨ ਵੈਗਰੂ ਕਹੇ ਤੇ ਅੰਦਰ ਵਾਲਾ ਫੁਰਨਾ ਕਹੇ ਦੇ ਖੰਭ ਨਹੀਂ ਚੰਗੇ ਬੁਰਾ ਨਹੀਂ ਉਹ ਫੁਰਨਾ ਕੱਟ ਜਾਏਗਾ ਉਹ ਬੋਲਣ ਦੀ ਲੋੜ ਨਹੀਂ ਪੈਣੀ ਇੰਨੀ ਕੋ ਤਕ ਤੌਂ ਜੀ ਚੇਤੇ ਹੋ ਜਾਣੀ ਇਹ ਸਬਦ ਯਾਦ ਉਹ ਇੰਨੀ ਕੋ ਤਕ ਕਿ ਖੰਭ ਨਹੀਂ ਚੰਗੇ ਬੁਰਾ ਨਹੀਂ ਕੋਈ ਮਨ ਲੋ ਪਰਵਾਰ ਦਾ ਫੁਰਨਾ ਆਵੇ ਮੋਹ ਦਾ ਤੇ ਸਿਰਫ ਇੰਨਾ ਕੋਈ ਸ਼ਬਦ ਕਿਤੇ ਰਹਿ ਰਾਜ ਦੀ ਚੇਤੇ ਕਰ ਲਈਏ ਕਿ ਜਨ ਪਿਤਾ ਲੋਕ ਸੁਤ ਬੰਤਾ ਕੋਈ ਨਾ ਕਿਸੇ ਤਰ੍ਹਾਂ ਦੇਖੋ ਮਨ ਕਾਬੂ ਆਏਗਾ ਮਨ ਨਹੀਂ ਟਿਕਦਾ ਫੁਰਨੇ ਫਿਰ ਪੈਦਾ ਕਰਦਾ ਤੇ ਇੰਨੀ ਤੱਕ ਦਾ ਹੀ ਫੁਰਨਾ ਬਣਾ ਲਈਏ ਪ੍ਰਭ ਜੀ ਉਹ ਖਸਮਾਨਾ ਕਰ ਪਿਆਰੇ ਬੁਰੇ ਭਲੇ ਹਮ ਧਾਰੇ ਨਹੀਂ ਮਨ ਚ ਟਿਕਦਾ ਇੰਨੀ ਤੱਕ ਦਾ ਫੁਰਨਾ ਬਣਾ ਲਈਏ ਖੰਮ ਮੈਲੇ ਤੁਮ ਉਜਲ ਕਰਤੇ ਤੁਮ ਉਜਲ ਕਰਤੇ ਖੰਮ ਮੈਲੇ ਗੁਰਮਖੋ ਇਸ ਫੁਰਨੇ ਨਾਲ ਕਦੀ ਨਾਮ ਜਪ ਕੇ ਦੇਖਿਓ ਇੰਜ ਵੈਗੁਰੂ ਕਹਿੰਦਿਆ ਮਹਿਸੂਸ ਹੋਵੇਗਾ ਜੋ ਤਕ ਵਿੱਚ ਕਿਹਾ ਮੈਂ ਵੈਗੁਰੂ ਨਾਲ ਗੱਲਾਂ ਕਰਨਾ ਪਿਆ ਇਸ ਅਭਿਆਸ ਨਾਲ ਅੰਦਰ ਟਿਕੇਗਾ